ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਬਾਰਾਂ, ਸਹੀ ਬਾਰਾਂ ਵੱਜ ਗਏ ਨੇ ਤੇ ਕੰਮ ਧੰਦੇ ਆਪਾਂ ਨੇ ਸਾਰੇ ਕਰ ਲਏ ਨੇਗੇ ਤੇ ਅਸੀਂ ਜਾ ਰਹੇ ਹਾਂ ਜੀ ਵਿਆਹ ਵਾਲਿਆਂ ਦੇ। ਤੇ ਵਿਆਹ ਵਾਲਿਆਂ ਜਾ ਰਹੇ ਹਾਂ। ਇੱਧਰੋਂ ਮੱਝਾਂ ਦਾ ਸਾਰਾ ਕੰਮ ਨਿਬੜ ਗਿਆ। ਸਰਦਾਰ ਜੀ ਤੇ ਬੀਬੀ, ਪਾਪਾ ਜੀ ਤੇ ਉਹ ਗਏ ਨੇ ਭੂਆ ਕੇ ਘਰੇ, ਕਿਉਂਕਿ ਸਾਡੀ ਅੱਜ ਭੂਆ ਜੀ ਦੀ ਸੱਸ ਦੀ ਮੌਤ ਹੋ ਗਈ ਹੈ, ਸੰਸਕਾਰ ਹੈਗਾ ਤੇ ਉਹ ਉੱਧਰ ਗਏ ਨੇਗੇ, ਕਿਉਂਕਿ ਪ੍ਰੋਗਰਾਮ ਬਾਹਲੇ ਹੋਏ ਪਏ ਨੇ। ਇੱਕ ਬਰਾਤ ਚੜ੍ਹਦੀ ਹੈ ਮੁੰਡੇ ਦੀ ਉਹਨਾਂ ਦੀ, ਚਲੋ ਕੋਈ ਗੱਲ ਨਹੀਂ ਹੈ ਨਾ। ਬਰਾਤ ਤੋਂ ਬਾਅਦ ਚ ਹਜੇ ਬਰਾਤ ਚੜ੍ਹੀ ਨਹੀਂ, ਬਾਰਾਂ ਵੱਜ ਗਏ। ਬਾਰਾਂ ਵਜੇ ਤੋਂ ਬਾਅਦ ਬਰਾਤ ਚੜ੍ਹੂ, ਫਿਰ ਸੰਸਕਾਰ ਹੋਊਗਾ। ਤੇ ਬੀਬੀ ਤੇ ਸਰਦਾਰ ਜੀ ਭੂਆ ਕੇ ਘਰੇ ਨੇ ਤੇ ਮੈਂ ਇੱਕ ਘਰੇ ਕੜਾਹੀ ਚੜ੍ਹੀ ਹੈਗੀ ਸਾਡੇ ਪਿੰਡ ਚ ਲਿਹਾਜ਼ ਵਾਲਿਆਂ ਦੇ, ਤੇ ਮੈਂ ਤੇ ਰਾਜ ਉਹਨਾਂ ਦੇ ਜਾਂਦੇ ਆਂਗੇ ਕੜਾਹੀ ਤੇ। ਮਾਸੀ ਅੱਜ ਬਰਾਤ ਜਾਂਦੀ ਹੈਗੀ ਤੇ ਮਾਸੀ ਦਾ ਸੀ ਸੀਗਾ ਨਹੀਂ ਹੈਗਾ। ਤੇ ਤੁਸੀਂ ਕਹੋਗੇ ਮੇਰੀ ਅੱਖਾਂ ਲਾਲੀ ਜੀ ਕਿਉਂ ਨੇ? ਅੱਖ 'ਚ ਨਾ ਵਿੱਚ ਫੁੰਸੀ ਨਿਕਲਿਆ ਈ, ਰੜਕ ਜਿਵੇਂ ਰੋੜ ਰੜਕਦਾ ਹੁੰਦਾ ਨਾ, ਐਂ ਰੜਕ ਪੈਂਦੀ ਹੈਗੀ। ਮਸਲੀ ਜਾਂਦੇ ਹੋ ਫਿਰ ਅੱਖ ਲਾਲ ਹੋ ਜਾਂਦੀ ਹੈਗੀ। ਆਪਾਂ ਜਾਂਦੇ ਹਾਂ ਜੀ ਵਿਆਹ ਵਾਲਿਆਂ ਦੇ ਤੇ ਦੇਖਦੀ ਹਾਂ। ਉਹ ਕਹਿੰਦੀ ਹਜੇ ਮੇਰੇ ਤਿਆਰ ਹੋਣ ਨਹੀਂ ਆ, ਕਹਿੰਦੀ ਕੁਲਦੀਪ ਬਰਾਤ ਜਾਊਗਾ, ਉਹਨੂੰ ਤੋਰ ਦਿਆਂਗੀ ਤੇ ਬਾਰਾਂ ਕੁ ਵਜੇ ਆ ਜੀਆਂ ਕਹਿੰਦੀ ਸੀਗੀ, ਬਾਰਾਂ ਸਵਾ ਬਾਰਾਂ ਵਜੇ। ਮੈਂ ਕਿਹਾ ਚਲੋ ਇੰਨੇ ਆਪਾਂ ਬਲੌਗ ਸਟਾਰਟ ਕਰ ਲੈਣੇ ਆ। ਜੇ ਅੱਜ ਪੂਰ ਚੜ੍ਹਿਆ ਅੱਜ ਸਹੀ, ਨਹੀਂ ਫਿਰ ਹਨਾ ਆਥਣੇ ਪੂਰਾ ਕਰ ਲਾਂਗੇ, ਕੱਲ੍ਹ ਨੂੰ ਸਵੇਰੇ ਪੂਰਾ ਕਰ ਲਾਂਗੇ। ਬਲੌਗ ਤਾਂ ਤੁਹਾਡੇ ਤੱਕ ਆਊਗਾ ਹੀ ਆਊਗਾ, ਕਿਉਂਕਿ ਅੱਜ ਇਹਨਾਂ ਦੇ ਕੜਾਹੀ ਚੜ੍ਹਦੀ ਹੋਈ ਆ ਕੱਲ੍ਹ ਦੀ। ਕੱਲ੍ਹ ਦਾ ਕਹਿ ਕੇ ਗਏ ਤੀ, ਕੱਲ੍ਹ ਨਹੀਂ ਜਾਇਆ ਗਿਆ। ਹਾਂ, ਕੰਮ ਹੀ ਨਹੀਂ ਠੀਕ ਆਉਂਦੇ ਹਨਾ। ਤੇ ਕੱਲ੍ਹ ਨੂੰ ਇੱਕ ਘਰ ਦੇ ਜਾਗੋ ਆ, ਇੱਕ ਘਰ ਦੇ ਫੇਰ ਕੜਾਹੀ ਹੈਗੀ, ਇੱਕ ਘਰ ਦੇ ਪਰਸੋਂ ਨੂੰ ਜਾਗੋ ਆ। ਤੇ ਇਸ ਤਰ੍ਹਾਂ ਹੁਣ ਕਈ ਦਿਨ ਲਗਾਤਾਰ ਪ੍ਰੋਗਰਾਮ ਰਹਿਣਗੇ, ਜਾਣਾ ਆਉਣਾ ਵੀ ਪੈ ਜਾਂਦਾ ਹੈ ਨਾ। ਤੇ ਲਿਹਾਜ਼ਾਂ ਵਾਲੀ ਥਾਂ ਵੀ ਚੱਲ ਆਪਦੇ ਸਕੇ ਸਕੇਲਿਆਂ ਦਾ ਸਾਨੂੰ ਕੰਮ ਵੀ ਕਰਾਉਣਾ ਪੈਂਦਾ ਹੈਗਾ। ਤੇ ਲਿਹਾਜ਼ ਵਾਲੀ ਥਾਂ ਹੈਗਾ ਵਿਆਹ ਤੇ ਆਪਾਂ ਜਾਂਦੇ ਆਂਗੇ ਜੀ। ਤੇ ਤੁਸੀਂ ਵੀਡੀਓ ਐਂਡ ਤੱਕ ਬਣੇ ਰਹੋ ਨਾਲ। ਤੇ ਸੁਖਮਨ ਹੈਗੇ ਆ ਘਰੇ, ਸੁਖਮਨ ਦੇ ਡੈਡੀ ਵਿੱਚ ਦੀ ਮੱਝਾਂ ਮੁੱਝਾਂ ਬੰਨ੍ਹ ਜਾਣਗੇ। ਅੱਬਲ ਤਾਂ ਅਸੀਂ ਤਿੰਨ ਵਜੇ ਨੂੰ ਆ ਜਾਂਗੇ ਮੱਝਾਂ ਬੰਨ੍ਹਣ ਵੇਲੇ ਨੂੰ, ਤੇ ਮੱਝਾਂ ਬੰਨ੍ਹਣ ਵੇਲੇ ਨੂੰ ਆ ਜਾਂਗੇ। ਤੇ ਕੋਰਾਂ ਪੱਕੀਆਂ ਪਈਆਂ ਨੇ ਉਂਗਲਾਂ ਦੀਆਂ, ਸਰਦੀਆਂ 'ਚ ਵੀ ਨਹੀਂ ਹਟਦੀਆਂ। ਆਹ ਦੇਖੋ, ਇੱਕ ਮੇਰੇ ਨਹੁੰ ਲੈ ਗਿਆ, ਅੱਧ ਵਿਚਾਲਾ ਜਿਹਾ ਹੋਇਆ ਪਿਆ। ਨਵਦੀਪ ਦੇ ਵਿਆਹ ਵੇਲੇ ਨਾ ਗੇਟ ਖੋਲ੍ਹਦੀ ਸੀ ਤੇ ਬਰਾਤ ਜਾਂਦੇ ਸੀਗੇ ਗੇਟ 'ਚ ਹੱਥ ਆ ਉਂਗਲ ਆ ਗਈ ਤੇ ਤਿੰਨ ਮਹੀਨੇ ਹੋ ਗਏ, ਹੁਣ ਅੱਧਾ ਨਹੁੰ ਲੈ ਗਿਆ, ਅੱਧਾ ਹਜੇ ਲਿਆ ਨਹੀਂ ਹੈਗਾ। ਜਦੋਂ ਇੱਕ ਚੀਜ਼ 'ਚ ਫਸ ਨਾ ਕਿੜਕ ਬਾਹਲੀ ਪੈਂਦੀ ਹੈਗੀ, ਬਾਹਲੀ ਔਰ ਉਹ ਹੁੰਦਾ ਗਾ। ਤੇ ਮੌਸਮ ਜਿਹਾ ਵੀ ਖਰਾਬ ਹੀ ਹੋਇਆ ਪਿਆ। ਸੁਖਮਨ, ਜੇ ਕਣੀ ਕਾਮਣ ਜਾਂ ਪੁੱਤ ਆ ਗਿਆ, ਕੋਠੇ ਤੇ ਕੱਪੜੇ ਪਏ ਨੇਗੇ, ਚੰਗਾ ਉਹ ਤਾਂ ਕੋਠੇ ਤੇ ਹੀ ਪਾਇਆ ਹੀ। ਜੇ ਮੀਂਹ ਆ ਗਿਆ ਅੱਬਲ ਤਾਂ ਆਉਂਦਾ ਨਹੀਂ ਹੈਗੀ ਐ, ਬੱਦਲਵਾਈ ਜੀ ਬਣੀ ਹੋਈ ਹੈਗੀ। ਚਲੋ ਜੀ, ਆਪਾਂ ਜਾਂਦੇ ਆਂਗੇ, ਆਪਣੇ ਕੰਮ ਨੇ ਨਿਬੜ ਗਏ ਨੇਗੇ। ਰਸੋਈ ਮੈਂ ਜਾਣ ਕੇ ਖੁੱਲੀ ਛੱਡੀ ਆ, ਥੋੜੀ ਜਿਹੀ ਸਲਾਬੀ ਜੀ ਰਸੋਈ, ਪੋਚਾ ਪਤਾ ਨਹੀਂ ਕਿਉਂ ਨਹੀਂ ਸੁੱਕਿਆ ਗਾ, ਪਤਾ ਨਹੀਂ ਅੱਜ ਘੱਟ ਧੁੱਪ ਹੈ, ਹਵਾ ਹੁਵਾ ਜਿਹੀ ਨਹੀਂ ਚੱਲਦੀ ਹੈਗੀ। ਰਸੋਈ ਵਾਲਾ ਪੋਚਾ ਨਹੀਂ ਸੁੱਕਿਆ ਹੈਗਾ, ਹੋਰ ਤਾਂ ਦੂਜੇ ਸੁੱਕ ਗਏ ਨੇ। ਉਧਰ ਸੁਖਮਨ ਨੇ ਲਾਤਾ ਤੀ ਕਮਰੇ ਬਰਾਂਡਿਆਂ 'ਚ, ਤੇ ਮੈਂ ਰਸੋਈ 'ਚ ਮੈਂ ਲਾਤਾ ਸੀ। ਕੱਪੜੇ ਕੁੱਪੜੇ ਸਾਰੇ ਧੋਤੇ ਪਏ ਨੇਗੇ। ਨਹੀਂ ਸਾਰਾ ਦਿਨ ਨੀ ਕੰਮ ਲੋਟ ਆਉਂਦੇ ਇਕੱਲੇ ਜਣਿਆਂ ਦੇ। ਅੱਜ ਤਾਂ ਬੀਬੀ ਨਾਲ ਕਰਾ ਕੇ ਗਈ ਸੀ ਸਵੇਰ ਦੀ, ਪੰਜ ਵਜੇ ਮੁੱਕੀ ਆ ਬੀਬੀ, ਭੂਆ ਦੀ ਸੱਸ। ਬੀਬੀ ਤੇ ਪਾਪਾ ਜੀ ਸੁਨੇਹਾ ਲੈ ਕੇ ਆਏ ਨੇ। ਸਰਦਾਰ ਜੀ ਘੰਟਾ ਦੋ ਘੰਟੇ ਲਵਾਇਆ ਆਏ ਸੀਗੇ, ਫਿਰ ਮੋਟਰਾਂ ਸਾਡੇ ਲਈ ਲਾਈਟ ਆ ਗਈ ਤੇ ਹੁਣ ਕਿਆਰਾ ਜਦੋਂ ਭਰ ਗਿਆ, ਫਿਰ ਵਿਚਰੀ ਖੇਤ ਨੱਕਾ ਵੱਧ ਲਿਆਉਂਦੇ ਨੇ, ਵਿਚਰੀ ਭੂਆ ਕੇ ਘਰੇ ਜਾਂਦੇ ਨੇਗੇ। ਚਲੋ ਜੀ, ਫਿਰ ਮਿਲਦੇ ਆਪਾਂ। ਲੋ ਜੀ, ਹਜੇ ਵਿਆਹ ਦੇ ਘਰੇ ਅੰਨ ਜਲ ਨਹੀਂ ਹੈਗਾ ਕੋਈ, ਤੇ ਰਾਜ ਕਹਿੰਦੇ ਆਪਾਂ ਫੇਰ ਚੱਲਾਂਗੇ, ਹਜੇ ਮੇਰੇ ਕੰਮ ਨਹੀਂ ਲੋਟ ਆਏ ਹੈਗੇ, ਕਹਿੰਦੇ ਦੋ ਵਜੇ ਚੱਲਾਂਗੇ। ਨਾ ਚੱਲ ਬੀਬੀ ਹੋਰੀਆਂ ਆ ਜਾਣਗੀਆਂ ਦੋ ਵਜੇ ਨੂੰ, ਹਨਾ ਘਰੇ ਵੀ ਚਾਹੀਦੇ ਨੇ ਕੋਈ। ਤੇ ਇੰਨੇ ਮੈਂ ਕਿਹਾ ਚਲੋ ਆਪਾਂ ਸਬਜ਼ੀ ਦੀ ਤਿਆਰੀ ਕਰ ਲੈਣੇ ਆਂਗੇ। ਸਬਜ਼ੀ ਕੀ, ਸਾਗ ਹੀ ਤੜਕਾਂਗੇ ਆਥਣੇ, ਸਾਗ ਤੜਕ ਲਾਂਗੇ ਆਥਣੇ। ਸਬਜ਼ੀ ਸਾਡੇ ਥੋੜੀ ਲੱਗਦੀ ਹੈਗੀ, ਕੁਛ ਸਾਗ ਹੋ ਜਾਂਦਾ, ਕੁਛ ਅਸੀਂ ਪ੍ਰੋਗਰਾਮਾਂ 'ਚ ਤੁਰੇ ਫਿਰਦੇ ਹਾਂ, ਕੋਈ ਕਿਧਰੇ ਨੂੰ ਵਗ ਗਿਆ, ਕੋਈ ਕਿਧਰੇ ਨੂੰ ਵਗ ਗਿਆ, ਹਨਾ। ਤੇ ਕਰ ਲਾਣੇ ਆ ਬਸ, ਦਾਲ ਸਬਜ਼ੀ ਤਾਂ ਡੋਲਣੀ ਪੈਂਦੀ ਹੈ, ਇੰਨੀ ਕਿੱਥੇ ਲੱਗਦੀ ਹੈਗੀ, ਕਿ ਕੋਈ ਕਿਸੇ ਕਿੱਧਰ ਜਿਹੜੇ ਪਾਸੇ ਜਾਂਦਾ ਪ੍ਰੋਗਰਾਮ ਤੇ ਉਧਰ ਖਾ ਪੀ ਆਉਂਦੇ ਨੇਗੇ। ਤੇ ਅੱਜ ਬੀਬੀ ਕਹਿੰਦੀ ਆਪਾਂ ਕਰਦੀ ਨਹੀਂ ਹੈਗੇ, ਕਹਿੰਦੀ ਨਾ ਦਾਲ ਪਈ ਹੈਗੀ, ਨਾ ਕਹਿੰਦੀ ਸਾਗ ਪਿਆ, ਉਹੀ ਸਾਨੂੰ ਤੜਕਾ ਲਾ ਲਾਂਗੇ। ਹਜੇ ਦੋ ਦਿਨ ਲੰਘ ਜਾਣਗੇ ਸਾਗ ਨਾਲ, ਕੌਲਾ ਕੌਲਾ ਡੂਢ ਕੌਲਾ ਪਿਆ ਸਾਗ ਦਾ, ਸਾਨੂੰ ਤਾਂ ਦੋ ਦਿਨ ਉਹੀ ਨਹੀਂ ਮੁੱਕਣਾ। ਮੈਂ ਕਿਹਾ ਚਲ ਮੈਂ ਕਿਹਾ ਚੱਲ ਇੰਨੇ ਮੇਰੇ ਲਸਣ ਪਿਆਜ਼ ਛਿੱਲ ਕੇ ਰੱਖ ਲੈਣੀ ਆ, ਚਾਹ ਸਰਦਾਰ ਜੀ ਪੀਣ ਆਉਣਗੇ, ਚਾਹ ਚੂ ਬਣਾ ਲਾਂਗੇ, ਪੀ ਲਾਂਗੇ, ਹਨਾ। ਜੇ ਆਪਾਂ ਕਿਤੇ ਹੀ ਕਿੰਨੇ ਕਿੰਨੇ ਹੀ ਪ੍ਰੋਗਰਾਮ 'ਚ ਵਗ ਜਾਈਏ, ਉਹੀ ਗੱਲ ਆ, ਘਰੇ ਜਾਂਦੇ ਵੀ ਚਾਹ ਪੀਂਦੇ ਹਾਂ, ਘਰੇ ਆ ਕੇ ਵੀ ਚਾਹ ਬਣਾ ਕੇ ਪੀਂਦੇ ਆਂਗੇ, ਵੀ ਕੰਮ ਕਰ ਲਾਂਗੇ, ਹਨਾ, ਫਟਾਫਟ ਕੰਮ ਕਰ ਲਾਂਗੇ ਤੇ ਕਿੰਨੇ ਹੀ ਆਪਾਂ ਜਾ ਆਈਏ। ਇੱਕ ਮੇਰੀ ਨਾ ਅੱਖਾਂ 'ਚ ਰੜਕ ਪਈ ਜਾਂਦੀ ਹੈ, ਇੱਕ ਅੱਖ 'ਚ ਫੁੰਸੀ ਹੋਈ ਪਈ ਹੈ, ਪਹਿਲਾਂ ਵੀ ਦੱਸਿਆ ਸੀ, ਐਂ ਜੇ ਹੋਇਆ ਪਿਆ ਗਾ ਵੀ ਅੱਖਾਂ ਜੀਆਂ ਬਲਾਈ ਸੁੱਜੀਆਂ ਪਈਆਂ ਹੁੰਦੀਆਂ ਨੇ ਜਿਵੇਂ।
ਨਾ ਕੰਮ ਲੋਟ ਆਉਣ ਬੰਦਿਆਂ ਦੇ ਨਾ। ਇੱਕ ਵਜੇ ਚਾਹ ਧਰ ਦੂੰ, ਸਵਾ ਇੱਕ। ਸਾਰੀਆਂ ਭੈਣਾਂ ਦੇ ਮਿਲਾ ਇਹੀ ਹਾਲ ਹੋਊ ਹੁਣ। ਐਤਕੀਂ ਫਰਵਰੀ ਦੇ ਵਿਆਹ ਜ਼ਿਆਦੇ ਨੇਗੇ ਸਾਡੇ ਤਾਂ ਭਾਈ। ਸਾਡੇ ਤਾਂ ਪਿੰਡ 'ਚ ਹੁਣ ਵਾਰੀ ਨਹੀਂ ਆਉਂਦੀ ਵਿਆਹਾਂ ਦੀ, ਇੰਨੇ ਨੇ। ਹੁਣ ਅੱਜ ਇੱਕ ਬਰਾਤ ਕੱਲ੍ਹ ਨੂੰ ਹੈ, ਇੱਕ ਜਾਗੋ।
ਇੱਕ ਅੱਜ ਵੀ ਆ ਬਰਾਤ।
ਹੈਂ?
ਅੱਜ ਵੀ ਬਰਾਤ ਹੈਗੀ ਉਹਨਾਂ ਦੀ।
ਹਾਂ, ਅੱਜ ਬਰਾਤ ਆ ਇੱਕ ਇੱਕ ਮੁੰਡੇ ਦੇ ਵਿਆਹ ਦੀ ਕੱਲ੍ਹ ਨੂੰ ਜਾਗੋ ਆ, ਇੱਕ ਦੇ ਵਿਆਹ ਦੀ ਪਰਸੋਂ ਨੂੰ ਆ। ਤੇ ਕਈ ਵਿਆਹ ਨੇ ਸਾਡੇ ਪਿੰਡ 'ਚ ਤਾਂ ਹੁਣ ਲਗਾਤਾਰ। ਲਾਸਟ ਵਿਆਹ ਸਾਡੇ ਹੈਗਾ ਦਸ ਗਿਆਰਾਂ ਮਾਰਚ ਦਾ। ਤੇਈ ਮਾਰਚ, ਤੇਈ ਫਰਵਰੀ ਤੱਕ ਤਾਂ ਅਸੀਂ ਜੰਮੀ ਫਰੀ ਨਹੀਂ ਹੈਗੇ। ਇੱਧਰ ਆ ਗਏ, ਇੱਧਰ ਵਗ ਗਏ, ਪ੍ਰੋਗਰਾਮ ਲਗਾਤਾਰ ਹੀ ਨੇ। ਲੋ ਜੀ, ਆਪਾਂ ਲਾਉਣੇ ਹੁਣ ਤੜਕਾ। ਡੇਢ ਵੱਜ ਗਿਆ। ਇੱਧਰ ਧਰੀਏ ਚਾਹ, ਇੱਧਰ ਲਾਉਣੇ ਸਾਗ ਨੂੰ ਤੜਕਾ, ਕਿਉਂਕਿ ਗੁਰਮਨ ਆ ਗਈ ਨੇ। ਆਪਾਂ ਸਾਗ ਆਥਣੇ ਖਾ ਲਾਂਗੇ ਨੇ, ਹੁਣ ਗੁਰਮਨ ਰੋਟੀ ਖਾਊਗੀ। ਹੁਣ ਨਾ ਘਿਓ ਦਾ ਤੜਕਾ ਕਰਤਾ ਬੰਦ, ਦੇਸੀ ਘਿਓ ਦਾ ਕਰਤਾ ਲਾਉਣਾ ਸ਼ੁਰੂ, ਕਿਉਂਕਿ ਘਿਓ ਵਾਧੂ ਆਪਣੇ ਕੋਲ। ਪਹਿਲਾਂ ਸਿਆਲੋ ਸਿਆਲ ਮੈਨੂੰ ਵੇਚਣ ਦਾ ਲਾਲਚ ਹੋ ਗਿਆ ਤੇ ਬਹੁਤ ਸਾਰਾ ਭੈਣਾਂ ਨੇ ਲੈਤਾ ਵੀ। ਤੇਲ ਦਾ ਤੜਕਾ ਵੀ ਦੇਸੀ ਘਿਓ ਨਾਲ ਵਧੀਆ ਹੁੰਦਾ ਹੈਗਾ। ਚਲ ਹੁਣ ਵਾਧੂ ਹੈਗਾ ਤੇ ਤੇਲ ਫਿਰ ਕੰਮ ਆ ਜੂ। ਚੁੱਲ੍ਹਾ ਜਿਹਾ ਖਰਾਬ ਕਾਹਦਾ ਹੋ ਗਿਆ, ਉਹ ਹੋ ਗਿਆ, ਔਖਾ ਹੋ ਗਿਆ ਉਹਦੇ ਬਿਨਾਂ। ਚਾਹ ਹੀ ਨਹੀਂ ਰਿੱਝਣ ਚ ਆਉਂਦੀ, ਇੱਥੇ ਮਸਾਲੇ ਨਹੀਂ ਭੁੱਜਣ ਚ ਆਉਂਦਾ। ਤੇ ਇਹ ਪੀਪੀ ਚ ਆਹ ਕੇਨੀ ਚ ਨਾ ਖਾਲੀ ਹੋ ਗਈ। ਇਹ ਧੁੱਪੇ ਧਰ ਕੇ ਜਿਹੜਾ ਮਾੜਾ ਮੋਟਾ ਘਿਓ ਹੋਊ ਉਹ ਕੱਢ ਲਾਂਗੇ। ਆਹ ਡੱਬੇ ਨੂੰ ਵੱਢ ਲਾ ਤੇ ਬਾਅਦ ਚੋਂ ਤੜਕਾ ਲਾ ਕੇ ਸਾਗ 'ਚ ਪਾਵਾਂਗੇ ਹਰਾ ਧਨੀਆ। ਇੰਨਾ ਕੁ ਹੀ ਰਹਿ ਗਿਆ ਸਾਗ ਕੇਨੀ ਚ, ਫਿਰ ਡਾ ਕੇ ਢੱਕਣ ਫਰਿੱਜ 'ਚ ਧਰਿਆ ਜਾਂਦਾ, ਸਭ ਕੁਛ ਡੁੱਬਣ ਤੋਂ।
ਤੇ ਹੁਣ ਨੇ ਸਰਦਾਰ ਜੀ ਸੰਸਕਾਰ ਤੋਂ ਆਉਣ ਵਾਲੇ ਨੇਗੇ, ਚਾਹ ਪੀਣਗੇ ਸਾਰੇ, ਚਾਹ ਪੀਣਗੇ ਤੇ ਫਿਰ ਮੈਂ ਜਾਊਂ, ਉਹ ਘਰੋਂ ਆ ਘਰੇ ਆ ਜਾਣਗੇ ਤੇ ਸਰਦਾਰ ਜੀ ਖੇਤ ਵਗ ਜਾਣਗੇ, ਬੀਬੀ ਘਰੇ ਆ ਰਹੂਗੀ ਤੇ ਫਿਰ ਮੈਂ ਜਾਊਂ। ਬਾਰੀ ਨਾਲ ਜਾਈ ਜਾਂਦੇ ਹਾਂ, ਘਰ ਸੁਣ ਘਰ ਨਹੀਂ ਸੁੰਨਾ ਛੱਡਦੇ ਅਸੀਂ, ਕਿਉਂਕਿ ਮੱਝਾਂ ਕਰਕੇ ਕੋਈ ਮਗਰੋਂ ਖੁੱਲ ਜੇ ਕਰ ਜੇ ਫਿਰ ਔਖਾ ਹੋ ਜਾਂਦਾ ਹਨਾ। ਤਾਂ ਹੀ ਖੜ ਗਈ ਹਾਂ। ਪਹਿਲਾਂ ਸਾਨੂੰ ਐ ਸੀ ਅਸੀਂ ਬਾਰਾਂ ਵਜੇ ਜਾਵਾਂਗੇ, ਫਿਰ ਅੱਜ ਕਹਿੰਦੀ ਫਿਰ ਤੁਹਾਡੇ ਘਰੇ ਵੀ ਨਹੀਂ ਕੋਈ ਹੋਣਾ, ਸਾਡੇ ਘਰੇ ਵੀ ਨਹੀਂ ਹੋਣਾ, ਤੇ ਆਪਾਂ ਕਹਿੰਦੇ ਫਿਰ ਬਾਅਦ ਚ ਵਗ ਜਾਂਗੇ। ਮੈਂ ਘਰੇ ਆ ਜਾਣਗੇ, ਉਧਰ ਪਾਪਾ ਆ ਜੂ, ਉਧਰ ਬੀਬੀ ਆ ਜੂ। ਇਹਨੂੰ ਪੱਕ ਜਾਣ ਤੋਂ ਮਸਾਲੇ ਨੂੰ, ਫਿਰ ਮਿਲਦੇ ਆ, ਲਾਉਣੇ ਆ, ਪੀਂਦੇ ਆ ਚਾਹ। ਚਾਹ ਵੀ ਹੌਲੀ ਰਿੱਝੂ ਇਹ ਤੇ। ਕਿਵੇਂ ਹੋ ਗਿਆ ਪੇਪਰ ਗੁਰਮਣ? ਸਾਰਾ ਆਉਂਦਾ ਸੀ, ਵਧੀਆ ਹੋ ਗਿਆ। ਲੋ ਜੀ, ਆਪਾਂ ਆਪਣੇ ਗਵਾਂਢੀਆਂ ਦੇ ਆ ਗਏ, ਆਪਾਂ ਵਿਆਹ ਨੂੰ ਆਏ ਸੀਗੇ ਤੇ ਤਾਈ ਨੇ ਗਦੈਲੇ ਚੜਾ ਰੱਖਣ। ਗਦੈਲੇ ਨੇ ਕਿ ਚਾਦਰਾਂ ਤਾਈ?
ਚਾਦਰਾਂ ਉੱਤੇ ਤਾਂ ਚਾਦਰਾਂ ਨੇ, ਹਾਂ।
ਚਾਦਰਾਂ ਚਾਦਰਾਂ। ਤਾਈ ਨਾ ਇੰਨਾ ਵਧੀਆ ਪ- ਵਿਰਸਾ ਖਵਾਉਂਦੀ ਨਹੀਂ ਹੈਗੀ ਹਨਾ। ਹਾਂ, ਲੀਲਾ ਚਿੱਟਾ ਸਰੋਂ ਫੁੱਲਾ। ਤੇ ਤਾਈ ਦੀ ਨੂੰਹ ਨੇ ਕੱਖ ਪਾਈ ਜਾਂਦੀ ਯਾਰ, ਹੱਥੀ ਟੋਕਾ ਕਰਦੇ ਨੇ ਇਹ, ਕਿਉਂਕਿ ਇਹਨਾਂ ਦੇ ਦੋ ਪਸ਼ੂ ਹੀ ਨੇਗੇ ਤੇ ਹੱਥੀ ਅਸੀਂ ਵੀ ਟੋਕਾ ਬਹੁਤ ਮਸ਼ੀਨ ਫੇਰੀ ਹੈਗੀ। ਉਹ ਭੈਣ ਕੱਖ ਰਲਾਉਣ ਲੱਗ ਗਈ। ਉਹ ਕੁੜੀ ਨਾ ਸੰਗਦੀ ਹੈਗੀ ਛੋਟੀ, ਉਹ ਫੇਰਦੀ ਸੀ, ਭੈਣ ਰੁੱਗ ਲਾਉਂਦੀ ਸੀ, ਉਹਨੂੰ ਐ ਹੋ ਗਿਆ ਆਂਟੀ ਆ ਗਈ। ਤੇ ਉਹ ਸੰਗਦੀਆਂ ਨੇ ਵੀਡੀਓ ਚ, ਜਿਵੇਂ ਸੁਖਮਨ ਹੋ ਰਹੀਆਂ ਨੇ ਵੀਡੀਓ ਚ ਆਉਂਦੀਆਂ ਹਨਾ, ਕਹਿੰਦੀ ਮੰਮਾ ਸਾਨੂੰ ਸੰਗ ਲੱਗਦੀ ਹੈਗੀ। ਅਸੀਂ ਇਹ ਕੁੜੀਆਂ ਸੰਗਦੀਆਂ ਨੇ, ਸੁਖਮਨ ਹੋਰੇ ਹਾਣ ਦੀਆਂ ਨੇ, ਪਲੱਸ ਟੂ ਚ ਪੜ੍ਹਦੀਆਂ ਨੇ ਸੁਖਮਨ ਨਾਲ ਹੀ, ਤੇ ਹੋਰ ਸਕੂਲ ਚ ਪੜ੍ਹਦੀਆਂ ਨੇ। ਤੇ ਇਹਨਾਂ ਦੇ ਵੀ ਤਿੰਨ ਪਸ਼ੂ ਨੇਗੇ। ਤੇ ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣੇ ਆਂਗੇ। ਦੁੱਧ ਦਿੰਦੀ ਆਪਣੇ ਗਾਈ?
ਹਾਂ ਭੈਣੇ, ਸੂਈ ਹੋਈ ਹੈ ਇਹ।
ਅੱਛਾ ਅੱਛਾ, ਕੱਚਾ ਥਾਂ ਵਧੀਆ ਸੁੱਟ ਵੀ ਕਿ ਉੱਤੇ ਮਿੱਟੀ ਸਿੱਟੀ ਹੋਈ ਆ?
ਹਾਂ, ਸੂਈ ਹੋਈ ਹੈ। ਮਿੱਟੀ ਸਿੱਟੀ ਆ ਭੈਣੇ, ਰੇਤਾ।
ਅੱਛਾ। ਤੁਸੀਂ ਮਾਸੀ ਮੰਜੇ ਦਾ ਗੋਲਾ, ਤੂੰ ਮੰਜਾ ਬੁਣੇਂਗੀ?
ਮੰਜੇ ਦਾ ਭੈਣੇ।
ਹੈਂ? ਲਾ ਛੱਡੇ।
ਦੇਖੋ ਸਾਡੀਆਂ ਗਵਾਂਢਣਾਂ ਦੇ ਕੰਮ। ਸੰਗਿਆਂ ਵਾਲਾ ਬੁਣੇਗੀ, ਕੁੰਡੀਆਂ ਵਾਲਾ?
ਕੁੰਡੀਆਂ ਵਾਲਾ ਭੈਣੇ।
ਕੁੰਡੀਆਂ ਵਾਲਾ। ਆ ਤਾਈ ਮੇਰੀ ਦੇਖ ਲਾ ਉਹ ਬੁਣਦੀ ਆ। ਤਾਈ ਕੁਮਾਰੀ ਹੁੰਦੀ ਤਾਂ ਮੈਂ ਬੋਲਣਾ ਸੀ, ਤੇ ਹੁਣ ਮੈਂ ਬੋਲ ਲੂੰਗੀ, ਇਹ ਜੇ ਬੁਣਨਾ ਹੋਏ ਹੈ।
ਪੁਰਾਣਾ ਰਵਾਜ ਕਿਉਂ ਬੁਣਨ ਨੂੰ ਹੁਣ ਕੀ ਹੈ? ਬੁਣ ਲਈਏ, ਹੁਣ ਕੀ ਕੋਈ ਅੱਡਾ ਹੋਇਆ।
ਅੱਛਾ।
ਬੁਣ ਲਈਏ ਤਾਂ ਹੁਣ ਕਿਹੜਾ ਜਦੋਂ ਕਰਿਆ ਹੋਇਆ ਉਹ ਤਾਂ ਕੰਮ ਕਰ ਸਕਦੇ ਆਪਾਂ ਮੁੜ ਕੇ।
ਹਾਂ, ਇਹ ਤਾਂ ਦੋ ਪੈੜਾਂ ਵਾਲੀ ਆ ਚੱਕ ਦਾਬੀ।
ਹਾਂ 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 ਤੇ ਚੱਕ ਦੱਬੀ ਹੈ।
ਹਾਂ, ਨਲਕੀਆਂ ਉਧਰ ਭਰ ਕੇ ਲਿਆਉਣ, ਉਧਰ ਲੈ ਘਰੇ।
ਉਧਰੇ ਚਰਖਾ ਉੱਥੇ ਮੱਥ ਨਹੀਂ ਮਟਕੀ ਆਹ ਬੋਟੀ ਭਰ ਲੈਣੀ ਆ।
ਅੱਛਾ। ਹਾਂ, ਫਿਰ ਇੱਕ ਜਣੇ ਦੇ ਕੰਮ ਨਹੀਂ ਲੋਟ ਆਉਂਦੇ ਮਾਲ ਪਸ਼ੂ ਦਾ ਹਨਾ।
ਹਾਂ ਹਾਂ, ਹੋਰ ਹੋਰ ਇੱਕ ਉਹ ਤੋਂ ਲੋਟ ਆ, ਹਾਂ ਹੁਣ ਤਾਂ ਲੋਟ ਹੈ।
ਹੁਣ ਤਾਂ ਦਿਨ ਜੇ ਖੁੱਲ ਗਏ। ਇਹ ਹੁਣੀ ਚੜਾਏ ਹੋਣਗੇ, ਪਰਸੋਂ ਚੌਥੇ ਤਾਂ ਮੈਂ ਆ ਕੇ ਕੀਤੀ, ਉਹਦੇ ਤੇ ਚੜਾਏ ਨਹੀਂ ਹੋਏ ਹਨਾ।
ਨਾ, ਇਹ ਪਰਸੋਂ ਚੜਾਈ ਨੇ।
ਅੱਛਾ, ਆਪਦੀਆਂ ਨੇ ਕਿਸੇ ਦੀਆਂ ਨੇ?
ਨਾ ਨਾ, ਉਹ ਜੱਗੇ ਦੀ ਬਹੂ ਦੀਆਂ ਨੇ।
ਅੱਛਾ।
ਉਹ ਬੜੀਆਂ ਬਚਿਆ ਖੁਚਿਆ ਪਿਆ ਸੀਗਾ, ਉਹਨੇ ਰੰਗਿਆ ਤਾਂ ਕਹਿੰਦੀ ਮੈਂ ਗਦੈਲਿਆਂ ਦਾ ਵੀ ਗਦੈਲੇ ਬਣਾਉ।
ਹੂੰ। ਹਾਂ
ਕਈ ਵਾਰ ਮੁੜ ਕੇ ਜੋ ਹੱਥ ਨਹੀਂ ਲੱਗੇ ਮੈਥੋਂ। ਹੁਣ ਆਦੀ ਬੜੇ ਚੱਲ ਮੈਂ ਤਾਂ ਸਿੱਧੀਆਂ ਚੱਕ ਦੇ ਚਾਦਰਾਂ।
ਹਾਂ ਹਾਂ
ਹੋਰ ਚੰਪਾ ਮਾਨੀ ਮੰਜਾ ਲਾ ਲਾਂ ਭਾਵੇਂ ਵਿਛਾਉਣ ਲਾ ਲਾਂ ਲਾ ਲਾ ਹਨਾ ਵਿਛਾਈ।
ਹਾਂ, ਇਹ ਮੰਜਿਆਂ ਤੇ ਵੀ ਵਿਛਾਈਆਂ ਵੀ ਜਾਣਗੀਆਂ, ਨਿੱਘੀਆਂ ਹੁੰਦੀਆਂ ਨੇ ਸਿਆਲ 'ਚ ਇਹ ਹਨਾ।
ਹਾਂ ਹਾਂ, ਨਿੱਘੀਆਂ ਹੁੰਦੀਆਂ ਨੇ, ਹੋਰ ਹੋਰ।
ਉਹ ਮੁੱਲ ਦੀਆਂ ਠੰਡੀਆਂ ਹੁੰਦੀਆਂ ਨੇ।
ਹਾਂ ਹਾਂ, ਐਂ ਬਸ ਉਹਦੀਆਂ ਨੇ।
ਲੋ ਜੀ। ਹਾਂ, ਕਰਦਿਆਂ ਨੂੰ ਕੰਮ ਦੇਖ ਕੇ ਐਂ ਲੱਗਦਾ ਹੁੰਦਾ ਵੀ ਕਰ ਲਾਂਗੇ, ਫਿਰ ਜਦੋਂ ਕੰਮ ਕਰਿਆ ਛੱਡਿਆ ਛਡਾਇਆ ਔਖਾ ਹੋ ਜਾਂਦਾ ਗਾ।
ਹਾਂ, ਉਹ ਔਖਾ ਹੋ ਜਾਂਦਾ, ਹੋਰ ਇਹਦਾ ਹੋਰ ਔਖਾ ਹੋ ਜਾਂਦਾ।
ਹੈ। ਹਾਂ, ਬੁਣਦੀ ਹੁੰਦੀ ਤੀ ਮੈਂ।
ਹੂੰ, ਹੋਰ ਫਿਰ ਲੈ ਸਾਰਾ ਕੁਛ ਚੱਲਦਾ ਸੀ।
ਮੇਰੀ ਬੀਬੀ ਨਾਲ ਕੋਲ ਸਾਡਾ ਤਾਂ ਸਾਰਾ ਦਾਜ ਘਰ ਦਾ, ਗਦੈਲੇ, ਦਰੀਆਂ, ਰਜਾਈਆਂ ਸਾਰੇ ਚੰਦੇ ਵੀ ਹੇਠਲੇ ਉਤਲੇ ਸਾਰੇ ਠਕਾਏ ਹੋਏ ਨੇਗੇ।
ਅੱਗੇ ਤਾਂ ਹੀ ਅੱਗੇ ਅੱਗੇ ਦਾ ਪੁੱਤ ਮੁੱਲ ਦਾ ਘੱਟ ਲੈਂਦੇ,
ਮੇਰੀ ਤਾਂ ਮੈਨੂੰ ਲੱਗਦਾ ਇੱਕ ਰਜਾਈ ਮੁੱਲ ਦੀ ਹੋਊਗੀ ਜਾਂ ਦੋ।
ਐ ਤਾਂ ਸਾਡੇ ਵੀ ਸਾਰੀਆਂ ਮੁਆਵਜ਼ੀਆਂ ਨੇ ਘਰੇ
ਹਾਂ ਕਾ
ਐਂ ਹੁੰਦਾ।
ਬਣੀਆਂ ਹੋਈਆਂ।
ਇਹ ਨਿੱਗੀਆਂ ਨੇਗੀਆਂ।
ਹੋਰ ਇਹ ਤਾਂ ਨਿਕਲ ਹੁੰਦਾ
ਹੁਣ ਡਾਕਟਰ ਵੀ ਕਹਿੰਦੇ ਨੇ ਆ ਜਿਹੜੇ ਆਪਾਂ ਕੰਬਲ ਕੁੰਬਲ ਲੈ ਲੈਣੇ, ਕਹਿੰਦੇ ਨਿਰੀ ਬਿਮਾਰੀ ਹੈ, ਘਰ ਦੇ
ਵੀ ਇਹ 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 ਆਦੇ ਉਹ ਹੈ।
ਜਵਾਕਾਂ ਤੇ ਵੀ ਹੈ ਨਾ, ਜੰਮਦੇ ਜਵਾਕਾਂ ਤੇ ਵੀ ਕਹਿੰਦੇ ਨੇ ਵੀ ਦਿਓ ਨਾ ਮੁੱਲ ਦੇ ਦੇ ਹਨਾ।
ਬੁਣੀਆਂ ਰਜਾਈਆਂ ਲਓ ਰੂੰ ਵਾਲੀਆਂ। ਹਾਂ, ਹੋਰ ਕਹਿੰਦੇ ਵੀ ਰੂੰ ਵਾਲੀਆਂ ਰਜਾਈਆਂ ਲਓ। ਮੇਰੇ ਕੋਲ ਤਾਂ ਰੂੰ ਵਾਲੀਆਂ ਨੇ, ਸਾਡੇ ਤੇ ਸਾਰੇ ਉੱਤੇ ਗਰਮ ਗਲਾਫ ਚੜੇ ਹੋਏ ਨੇ ਉੱਤੇ।
ਹਾਂ, ਫਿਰ ਠੀਕ ਹੈ। ਸਾਡੇ ਕੋਲ ਤਾਂ ਰਜਾਈਆਂ ਨੀ ਭਾਈ, ਅਸਾਂ ਨੀ ਗਦਾਈਲੇ ਲੈ ਉਹ ਲੈ ਤੇ ਕੰਬਲ ਪਏ ਵੀ ਹੈਗੇ ਸਾਡੇ ਕੋਲ ਤਾਂ।
ਆਹ ਸਾਡੀ ਸੁਖਮਨ ਕੰਬਲ ਲੈਂਦੀ ਆ ਸਿਆਲ 'ਚ। ਹਾਂ,
ਵਾਂਗੂ ਮੈਂ ਵੀ ਕੰਬਲ ਲੈਣੀ ਆ।
ਅਸੀਂ ਰਜਾਈਆਂ ਲੈਣੀਆਂ,
ਤੂੰ ਵੀ ਲੈਂਦੀ ਆ, ਸਾਡੀ ਬੀਬੀ ਤੇ ਸੁਖਮਨ ਲੈਂਦੀਆਂ ਨੇ, ਸਾਡੇ ਕੋਲ ਤਾਂ ਰਜਾਈਆਂ ਨੇਗੀਆਂ।
ਰਜਾਈਆਂ ਲੈਣੀਆਂ ਭਾਈ ਅਸੀਂ ਤਾਂ।
ਉੱਤੇ ਗਲਾਫ ਚੜਾ ਕੇ। ਉਰੇ ਕੀ ਬੀਜਿਆ?
ਇਹ ਕੁਝ ਨਹੀਂ ਹੁੰਦੇ।
ਹੂੰ।
ਸਰੋਂ ਬੀਜੀ ਤੇ ਸਾਗ ਲੈ ਜਾਣਾ ਹੋਵੇ।
ਪਾਣੀ ਲਾਇਆ ਨੀ ਇਹਨੂੰ।
ਸਰੋਂ ਬੀਜਤੀ
ਕੱਲ ਵੀ ਦਾ ਫਿਰ ਹਟ ਗਿਆ।
ਫੇਰ ਬੱਸੀ ਦੇਖੀ ਖੱਕ ਕੱਖ ਖਾਣ ਲੱਗਦੀ ਆ ਹਨਾ, ਕਿ ਖਾ ਲੈਂਦੀ ਆ?
ਕਿਆ ਸਰੋਂ
ਖਾ ਲਾਂਗੀ।
ਖਾ ਲੈਂਦੀ ਆ।
ਬੱਚਾ।
ਬੱਸਾ ਹੈਗਾ। ਹੂੰ। ਸਭ ਜੇ ਬੱਸੀ ਹੁੰਦੀ ਨਾਲ ਹੀ ਰਲ ਜਾਂਦੀ ਹੈ ਨਾ।
ਹੋਰ ਆਈ ਸੋਹਣਾ ਹੈ ਮੂਨ ਵਰਗਾ ਨਹੀਂ ਤੇ ਬੱਚੀ ਮੂਨ ਵਰਗਾ ਗਾਈ ਸੀ।
ਹੋਰ। ਸੀਲ ਆ ਤਾਈ ਗਾਈ? ਸੀਲ ਹੈ, ਨਿਆਣਾ ਪਾ ਲੈਣਿਓ।
ਹਾਂ, ਬਹੁਤ। ਹਾਂ, ਪਾ ਵੀ ਲੈਣੇ, ਨਾ ਵੀ ਪਾਈਏ ਤਾਂ ਵੀ ਠੀਕ ਹੈ।
ਅੱਛਾ, ਮੈਂ ਤਾਂ ਗਾਈ ਤੋਂ ਬੜਾ ਹੀ ਡਰ ਲੱਗਦਾ ਹੈ ਰੱਖਣ ਤੋਂ ਹੈ।
ਮੈਂ ਤਾਂ ਭਾਈ ਸੀ ਲੈ ਸਾਡੀ ਐਂ ਗਈ ਭਾਵੇਂ ਸਾਡੇ ਜੋ ਮੁੰਡਾ ਚੋਂ ਜਾਵੇ,
ਸੀ ਲੈ ਸਾਡੀ।
ਅੱਛਾ।
ਜਵਾਕ ਚੋਂ ਜਾਵੇ।
ਪਰਸੋਂ ਜਿੱਥੇ ਹੋ ਜਾਈਆਂ ਜਿਸ ਕਰਨ ਹੋਰ ਜਮੀ ਨਹੀਂ ਤੰਗ ਕਰਦੀ।
ਹਾਂ। ਫੇਰ
ਤਾਂ ਰੱਖ ਛੱਡੀ ਆ, ਮੈਂ ਕਿਹਾ ਚੱਲ ਇੰਨੀ ਮੈਂ ਰਲ ਜੂਗੀ।
ਹਾਂ, ਗਾਹ ਪਾ ਰੱਖਿਆ ਮੈਂ ਸਣਕ ਬਿਆ ਹੋ ਗਿਆ,
ਓ ਚੱਕ।
ਹਵਾ ਜੀ ਭਰ ਜਾਂਦੀ ਹੈ।
ਹਵਾ ਕਿਵੇਂ ਕਰਦੇ ਨੇ।
ਹੈ। ਲੋ ਜੀ, ਆਪਾਂ ਪਾਣੀ ਪਿਆਉਣੇ ਆਂਗੇ ਹੁਣ। ਹਾਲੇ ਗੋਹਾ ਸੁੱਟਣ ਵਾਲਾ ਪਿਆ, ਧਾਰਾਂ ਚੋਣੀਆਂ ਨੇ, ਸੁੱਕ ਸਿੱਟਣੀਆਂ, ਸਾਰਾ ਕੰਮ ਹੀ ਪਿਆ ਗਾ। ਜਦੋਂ ਕਿਤੇ ਵਗ ਜਾਣੇ ਆ, ਪਲ ਪੱਲਾ ਭੱਜ ਭੱਜ ਕੇ ਕਰਕੇ ਜਾਣਾ ਪੈਂਦਾ, ਫੇਰ ਭੱਜ ਭੱਜ ਕੇ ਆ ਕੇ ਕਰਨਾ ਪੈਂਦਾ ਗਾ। ਤੇ ਭੱਜ। ਓਹੋ, ਜੈ ਵੱਡੀ ਇਹ ਧੱਕਾ ਮਾਰਿਆ ਸਿਰ ਨੂੰ, ਮੈਂ ਫਿਰ ਥੋੜਾ ਹੀ ਧੱਕਾ ਮਾਰ ਕੇ।
ਤੜਕੇ ਪੀਤਾ ਨਹੀਂ ਕਿਸੇ ਮੱਝ ਨੇ ਵੀ ਪਾਣੀ, ਹੁਣ ਪੀਣਗੀਆਂ ਵਿਚਾਰੀਆਂ ਸਾਰੀਆਂ। ਸੰਭਰ ਕਰਕੇ ਜਿਉਂ ਕੱਲੇ ਫੋਸ ਫੋਸ ਨੇ, ਬਾਹਲਾ ਗਾਜਾ ਨਹੀਂ ਹੈਗਾ, ਇਹ ਚੱਕ ਦੂੰਗੀ। ਕੱਟੀਆਂ ਥੱਲੋਂ ਮਾਂਜਾ ਮਾਰ ਲੂੰਗੀ। ਪਹਿਲਾਂ ਇਹਨਾਂ ਨੂੰ ਪਾਣੀ ਪਿਆਵਾਂ। ਸਵੇਰੇ ਪੀਤਾ ਨਹੀਂ ਹੈਗਾ, ਸੁਨੇਹਾ ਬੰਨ ਸੀ ਥੋੜਾ ਥੋੜਾ ਜਿਹਾ ਪੀਤਾ ਜੀ, ਦੋ ਦੋ ਪੀਤਾ। ਹੁਣ ਮੌਜ ਨਾਲ ਮੂੰਹ ਵੱਡੀ ਖੜੀ ਹੋਈ। ਪੀ ਲੈ। ਮੈਂ ਕੱਟੀ ਨੂੰ ਧਰਤਾ। ਖੜ ਜਾ, ਖੜ ਜਾ, ਭੱਜਣਾ ਨਹੀਂ। ਇੱਧਰ ਆ ਜਾ, ਆਇਆ ਆਇਆ। ਹਾਂ ਹਾਂ। ਓਹੋ, ਬਾਲੀ ਤੂੰ ਸਪੜੀ ਆਓ ਤੂੰ ਤੂੰ ਸਮੋਟੋ। ਚੱਲ ਬਈ, ਬੂਥਾ ਨਾ ਕੱਖ ਵੀ ਖੰਡਿਆ ਲਾਂਦੇ ਮੈਨੂੰ। ਕੋਈ ਤੈਨੂੰ ਵੀ ਪਿਆਉਂਗੀ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ ਐਂਡ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।